ਵਾਲੇ ਆ, ਉਹਨਾਂ ਦੇ ਘਰ ਦੇ ਵਿੱਚ ਸੰਤਾਨ ਹੋਈ, ਪੁੱਤ ਦਾ ਨਾਮ।
ਆ ਜਾਓ, ਆ ਜਾਓ। ਲਓ ਜੀ, ਹੁਣ ਆਪਾਂ ਚੱਲੇ ਆ ਮੇਲਾ ਵੇਖਣ ਪਿੰਡ ਕੁਲਾਰ।
ਹਾਂਜੀ।
ਨਾਲੇ ਤੁਹਾਨੂੰ ਮੇਲਾ ਦਿਖਾਉਣੇ ਆ ਤੇ ਨਾਲੇ
ਖਾਣੇ ਪੀਣੇ ਆ, ਚੰਡੋਲ ਝੂਟਦੇ ਆ,
ਆ ਖਾਣੇ ਵੀ। ਚੰਡੋਲ ਕਿ ਪੰਘੂੜਾ? ਪੰਘੂੜਾ ਵੀ ਕਹਿੰਦੇ, ਚੰਡੋਲ ਵੀ ਕਹਿੰਦੇ।
ਦੋਨੋਂ ਹੀ ਲੱਗੇ ਆ। ਬਾਕੀ ਮੌਕੇ ਤੇ ਸਮੁੰਦਰ ਹੋ ਗਿਆ ਜੀ।
ਸਮੁੰਦਰ ਪਾਰ ਕਰ ਲਿਆ ਵਾ ਸਾਡੇ ਪਿੰਡ ਦਾ। ਨਾਲੇ ਪਿੰਡ ਦੀ ਅਪਡੇਟ ਦਿਖਾ ਦਈਏ ਕੀ ਹਿਸਾਬ ਕਿਤਾਬ ਪਿੰਡ ਦਾ। ਵਾਹ ਬਈ ਵਾਹ, ਅੱਜ ਮੌਸਮ ਹੈਗਾ ਓਕੇ।
ਗਰਮੀ ਹੈ ਨਹੀਂ ਉਦਾਂ, ਮੇਲੇ ਤੇ ਗਰਮੀ ਬਹੁਤ ਹੁੰਦੀ ਆ।
ਪੜਾਸ ਆ, ਪੜਾਸ
ਹੂੰ ਕੋਟਲੇ ਵਾਲੇ ਵੀ ਉੱਥੇ ਹੁਣੇ ਸੇਵਾ ਦੇ ਜੋੜੇ ਘਰ ਦੀ ਸੇਵਾ ਉਹਨਾਂ ਕੋਲ ਹੋਣੀ ਆ।
ਹੈ ਕਹਿੰਦੇ ਸੀਗੇ, ਪਤਾ ਨਹੀਂ ਗਏ ਹੋਣ ਤੇ ਪਤਾ ਨਹੀਂ।
ਨਹੀਂ, ਸ਼ਾਇਦ ਹੁਣੇ ਆ। ਅੱਗੇ ਤਾਂ ਅਸੀਂ ਆਪ ਹੀ ਲੱਗ ਲੁੱਗ ਜਾਈਦਾ ਹੁੰਦਾ ਸੀਗਾ, ਪਰ ਹੁਣ ਥੋੜਾ ਕੰਮ ਵੱਡੇ ਲੈਵਲ ਦਾ ਕੀਤਾ।
ਦੇਖੋ ਮੱਕੀਆਂ ਪੱਕ ਗਈਆਂ ਨੇ।
ਮੱਕੀਆਂ ਲਓ ਦੇਖੋ ਜੀ।
ਅੱਗ ਲਾਉਣ ਨਾਲੋਂ ਚੰਗਾ ਆਹ ਕੰਮ।
ਆ ਜਾਓ, ਇਹ ਅੰਕਲ ਹੁਣੀ ਚੱਲੇ ਆ ਮੇਲਾ ਦੇਖਣ। ਭੱਜਿਆਓ ਭੱਜਿਆਓ।
ਚੱਲ ਗਾਂਹ ਨੂੰ ਹੋ ਫਿਰ। ਆ ਲੈ
ਹਾਂਜੀ, ਅਸੀਂ ਵੀ ਜੋਗੀ ਪੀਰ ਚੱਲੇ ਜੀ। ਚਲੋ ਜੀ।
ਲੈ ਬਈ, ਸਵਾਰੀ ਇੱਕ ਹੋਰ ਚੱਕ ਲਈ ਆ ਸੇਵਾ ਚ।
ਅੰਕਲ ਫਿਰ ਰੌਣਕਾਂ ਦੇਖਣ ਚੱਲਾ। ਸਹੀ ਆ, ਸਹੀ ਆ, ਰੌਣਕਾਂ ਦੇਖਣੀਆਂ ਚਾਹੀਦੀਆਂ। ਕਿਉਂ ਭਾਜੀ?
ਹਾਂ ਸਹੀ ਆ, ਤੁਸੀਂ ਜੋ ਕਹਿਤਾ ਸਿਆਣੀਆਂ ਗੱਲਾਂ ਕਰ ਰਹੇ ਆ।
ਸਿਆਣੀਆਂ ਗੱਲਾਂ ਹੋ ਰਹੀਆਂ ਜੀ, ਵਲੌਗ ਬਣੀ ਜਾਂਦਾ ਵਾ।
ਆ ਪਿੰਡ ਨਰੰਗਾ ਦੱਸ ਨਾ ਨਾਲ ਨਾਲ ਕੀ ਨਰੰਗਾ ਪਿੰਡ ਆ।
ਇਹ ਨਰੰਗਾ ਆ ਗਏ ਜੀ, ਨਰੰਗਾ ਦੀ ਹੱਦ ਟੱਪ ਗਏ ਆ। ਤੇ ਆ ਹੁਣ ਸਪੀਡ ਬ੍ਰੇਕਰ ਜਿਹਾ ਔਰਾ ਜਿਹਾ ਟੱਪ ਗਏ।
ਆ
ਸਾਹਮਣੇ ਬੰਦੇ ਆ ਰਹੇ ਆ, ਪਤਾ ਨਹੀਂ ਕਿੱਥੋਂ ਆ ਰਹੇ ਆ।
ਮਾਮਾ ਝੋਨਾ ਲਾਉਂਦੇ ਆ, ਜਿੱਦਾਂ ਆਪ ਬਾਹਰ ਪਰਦੇਸੀ ਆ, ਇੱਧਰ ਵਿਚਾਰੇ ਪਰਦੇਸੀ ਆ।
ਝੋਨਾ ਲਾ ਰਿਹਾ ਝੋਨਾ। ਹੂੰ
ਕੰਮ ਉੱਥੇ ਹੀ ਆ।
ਕੰਮ ਉੱਥੇ ਹੀ ਆ ਜਾਂਦਾ ਵਾ।
ਇਹ ਝੋਨਾ ਦਿਖਾ, ਝੋਨਾ ਲੱਗ ਰਿਹਾ
ਕਿਉਂ ਅੰਕਲ ਜੀ? ਅੰਕਲ ਉਹਨਾਂ ਨੂੰ ਮੁਬਾਰਕਾਂ, ਵਲੋਗ ਦੇ ਦੇ ਸਾਰੇ ਦਿਓ ਵਧਾਈਆਂ। ਮੁੰਡਾ ਗਿਆ ਜੀ ਇੰਗਲੈਂਡ ਨਵਾਂ ਨਵਾਂ, ਮੋਟੂ।
ਮੋਟੂ।
ਪਿੰਡ ਦੀ ਸਾਧ ਸੰਗਤ ਜਾਣਦੀ ਆ ਮੁੰਡੇ ਨੂੰ।
ਹਾਂ ਚਲੋ ਬਾਕੀ ਵਲੌਗ ਉੱਥੇ ਦਿਖਾਉਣੇ ਜਾ ਕੇ ਆਪਾਂ।
ਓਕੇ ਜੀ।
ਆ ਗਿਆ ਜੀ ਮੋੜ
ਮੋੜ ਆ ਗਿਆ ਜੀ ਜਲੰਧਰ ਰੋਡ ਤੇ।
ਜਲੰਧਰ, ਜਲੰਧਰ ਸੁਲਤਾਨਪੁਰ ਰੋਡ ਆ ਗਏ ਆ। ਧਿਆਨ ਨਾਲ ਚੜ੍ਹਨਾ ਹੁਣ ਆਪਾਂ। ਚਲੋ ਜੀ,
ਲਓ ਜੀ,
ਹਾਂ, ਫੜ। ਹੁਣ ਹੁਣ ਆਪਾਂ ਇਹਨਾਂ ਦਿਖਾ ਦਈਏ ਵੀ ਲੈ ਵੀ ਐਂਟਰੀ ਕਰ ਗਏ ਆ ਜੋਗੀ ਪੀਰ ਦੇ ਵਿੱਚ, ਪਿੰਡ ਕੁਲਾਰ।
ਲਓ ਜੀ,
ਥੋੜਾ ਵਲੌਗ ਏਦਾਂ ਰੱਖ, ਏਦਾਂ।
ਕਲਾਰਾਂ ਦੀ ਧਰਤੀ ਉੱਤੇ।
ਹਾਂ, ਇਹ ਮੁੰਡਾ ਕੈਮਰਾਮੈਨ ਨਵਾਂ ਰੱਖਿਆ ਵਾ।
ਇਹ ਮੈਂ ਨਵਾਂ ਨਵਾਂ ਵਲੌਗਰ ਆ, ਹਜੇ ਪਹਿਲਾ ਦਿਨ ਆ। ਇਹ ਮੈਂ ਨਵਾਂ ਆਇਆ ਜੀ ਹਜੇ, ਕੋਈ ਮਾਈਂਡ ਨਾ ਕਰਿਓ। ਤੇ ਆਹ ਪਹੁੰਚ ਗਏ ਆਪਾਂ ਗੁਰਦੁਆਰਾ ਸਾਹਿਬ।
ਹੌਲੀ ਹੌਲੀ ਲੈ ਵੇ।
ਹਜੇ ਨਾ ਰਸ਼ ਨਹੀਂ ਪਿਆ, ਆਪਾਂ ਪਹਿਲਾਂ ਆ ਗਏ ਭਾਜੀ।
ਕੋਈ ਨੀ, ਕੋਈ ਨੀ, ਪਈ ਜਾਂਦਾ ਹੌਲੀ ਹੌਲੀ।
ਕਰ ਦਈਏ ਬੰਦ।
ਨਾ ਨਾ, ਚੱਲਣ ਦੇ, ਦਿਖਾ ਦੇ, ਦਿਖਾ ਦੁਕਾਨਾਂ ਦਿਖਾ ਲੈ। ਵਾਹ ਵਾਹ,
ਦੁਕਾਨਾਂ ਲੱਗੀਆਂ।
ਛਬੀਲ ਲੱਗੀ ਏ।
ਆ ਵਰਦੀ ਆ ਮੁੰਡਾ ਨਹੀਂ ਟੱਕਰਦਾ ਹੁੰਦਾ।
ਲਓ ਜੀ, ਪਾਰਕਿੰਗ ਲਾ ਦਈਏ, ਪਾਰਕਿੰਗ
ਐ ਆਉਣੇ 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 ਇੱਧਰ ਨੂੰ ਆ,
ਲਾ ਦੇ, ਲਾ ਦੇ, ਲਾ ਦੇ, ਪਾਰਕਿੰਗ ਪਾਰਕਿੰਗ ਲਾ ਦਈਏ, ਪਾਰਕਿੰਗ। ਫੜ
ਪਰ ਕਰ ਦਈਏ।
ਕੈਮਰੇ ਨੂੰ ਏਦਾਂ ਨਹੀਂ ਰੱਖਣਾ, ਐ ਰੱਖਣਾ ਕੈਮਰਾ, ਏਦਾਂ ਰੱਖਿਆ ਕਰ, ਸੰਗਤ ਫੇਰ ਹੀ ਦੇਖੂ।
ਕਿੱਦਾਂ? ਠੀਕ ਆ, ਸਾਂਭ ਲਈ।
ਤਾਂ ਚੱਲ ਤੇ ਪਿੰਡ ਤੇ।
ਇਹ ਨਾ ਕਹੀ ਪਿੰਡ ਦਾ ਵਾ ਦੇ ਦੇਣਗੇ, ਦੇਣਾ ਨਹੀਂ ਉਹਨਾਂ ਨੇ, ਉਦਾਂ ਹੀ ਜਾਣਾ ਪਊਗਾ।
ਲਓ ਜੀ, ਪਾਰਕਿੰਗ ਦਾ ਮੋੜ ਸਕੂਟਰੀ ਤੇ ਕਢਾ ਲੈਣੀ ਆਪਾਂ, ਸਕੂਟਰੀ ਦਾ ਨੀ ਕੋਈ ਮਸਲਾ। ਲਓ ਬਈ, ਪਹੁੰਚ ਗਏ ਪਾਰਕਿੰਗ। ਪਾਰਕਿੰਗ
ਪਾਰਕਿੰਗ ਇੱਧਰ ਨਾਲ ਆ ਗੁੱਡੇ।
ਆ ਅੱਗੇ ਹੈਗੀ ਆ।
Parking parking parking. Raman Singh, Raman Singh ਉਹ ਵਲੌਗ 'ਚ ਨਹੀਂ ਆਉਣਾ ਚਾਹੁੰਦਾ ਤੇਰੇ 'ਚ।
ਹਾਂ, ਲਿਆ ਦੇਣਾ ਇਹ ਆਪਾਂ ਵਲੌਗ ਧੱਕੇ ਨਾਲ। ਲਓ ਜੀ, ਲਾ ਦਿੰਨੇ ਆ ਕਿਤੇ ਨਾ ਕਿਤੇ ਲਗਾ ਦਿੰਨੇ,
ਕਿੱਧਰ ਲਾਈਏ? ਗਾਂਹ ਦਾ ਬਾਥਰੂਮ ਆ ਗਿਆ।
ਇੱਥੇ ਲਾ ਦਿੰਨੇ ਆ। ਲਓ ਜੀ, ਪਹੁੰਚ ਗਏ ਆ। ਆਹ ਸੋਲਰ ਲਾਇਆ ਹੋਇਆ ਸਾਡਾ, ਸਾਡੀ ਕੰਪਨੀ ਦਾ, ਬ੍ਰਾਈਟ ਸੋਲਰ ਦਾ। ਗੁਰਦੁਆਰਾ ਸਾਹਿਬ ਇਹ ਵੀ ਦਿਖਾਉਣੇ ਆਪਾਂ। ਲੈ ਬਈ, ਆਹ ਮੁੰਡੇ ਨੇ ਖਿਲੌਣੇ ਲੈਣੇ ਆ। ਲੈ ਬਈ, ਤੂੰ ਕਹਿੰਦਾ ਗਰਮੀ ਨਹੀਂ, ਇੱਥੇ ਆ ਕੇ ਪਤਾ ਲੱਗਣ ਲੱਗ ਪਿਆ ਵਾ ਕਿ ਵੀ ਹਾਂ ਵੀ।
ਉਧਰ ਤਾਂ ਏਸੀ 'ਚ ਬੈਠੇ ਸੀਗੇ।
ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ।
ਤੇ ਉਹ ਪਾਣੀ ਨੂੰ ਕੇ ਮਾਰਨਾ ਸ਼ੁਰੂ ਕਰ ਦਿੱਤਾ। ਉਹਦੇ ਵਿੱਚ ਭਾਈ ਮਨਮੋਹਨ ਸਿੰਘ ਮੁਗਲ ਮਾਰ ਕੇ ਉਹਨੂੰ ਸ਼ਹੀਦ ਕੀਤਾ ਗਿਆ।
ਪਿੰਡ ਕੁਲਾਰ, ਡਿਸਟ੍ਰਿਕਟ ਕਪੂਰਥਲਾ।
ਇੱਥੇ ਵਾਸਤੇ ਜਦੋਂ ਆਪਾਂ ਦੇਖਦੇ ਕੁਕਰਮ ਦੀ ਗੱਲ ਕਰਦੇ ਆ, ਸਾਡਾ ਧਿਆਨ ਜਾਂਦਾ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਨਾਲ ਸ਼ਹੀਦ ਹੋਏ ਸਿੱਖਾਂ ਵੱਲੇ।
ਲੈ ਵੇ
ਇਹਨਾਂ ਦੇ ਵਿੱਚ ਭਾਈ ਦਿਆਲੇ ਨੂੰ ਰਿੱਝਦੀ ਦੇਗ ਦੇ ਵਿੱਚ ਉਬਾਲ ਕੇ ਸ਼ਹੀਦ ਕਰ ਦਿੱਤਾ ਗਿਆ।
ਛਬੀਲ ਲੱਗੀ, ਛਬੀਲ ਵਾਹਿਗੁਰੂ।
ਇੱਕੀਵੀਂ ਸਦੀ ਦੇ ਵਿੱਚ ਵੀ ਭਾਈ ਦਿਆਲੇ ਦੇ ਵਾਰਸ ਨੂੰ ਸਮੇਂ ਦੀ ਹਕੂਮਤ ਨੇ ਰਿੱਝਦੇ ਪਾਣੀ ਦੀ ਦੇਗ ਦੇ ਵਿੱਚ ਉਬਾਲ ਕੇ ਸ਼ਹੀਦ ਕੀਤਾ ਗਿਆ, ਜਿਹਦਾ ਨਾਮ ਸੀ ਭਾਈ ਗੁਰਦੇਵ ਸਿੰਘ ਦੇਸੂ। ਅੱਜ ਜਿਹੜੀ ਦਾਸਤਾਨ ਮੈਂ ਆਪ ਜੀ ਦੀ ਸੇਵਾ ਵਿੱਚ ਕਹਿਣ ਲੱਗਾ, ਉਹਨੂੰ ਸਿੱਖ ਕੌਮ ਨੇ ਇੱਕੀਵੀਂ ਸਦੀ ਦਾ ਸ਼ਾਮ ਸਿੰਘ ਅਟਾਰੀ ਕਹਿ ਕੇ ਯਾਦ ਕੀਤਾ ਹੈ। ਆਓ ਸੁੱਖ ਨੂੰ ਲੈ ਕੇ ਚੱਲੀਏ ਫਰੀਦਕੋਟ ਦੇ ਪਿੰਡ
ਓਏ ਆ ਸਾਡੇ ਪਿੰਡ ਦਾ ਆ, ਤੂੰ ਛਬੀਲ ਮਾਮਾ ਚ- ਚੱਕ ਦੇ ਫੱਟੇ।
ਜਿਹਦਾ ਨਾਮ ਆ ਬੁੱਧ ਸਿੰਘ ਵਾਲਾ। ਮੌਜੂਦਾ ਸਮੇਂ ਦੇ ਵਿੱਚ ਮੋਗਾ ਜ਼ਿਲ੍ਹਾ ਬਣ ਗਿਆ ਤੇ ਮੋਗੇ ਜ਼ਿਲ੍ਹੇ ਵਿੱਚ ਇਹ ਪਿੰਡ ਆਉਂਦਾ। ਜਦੋਂ ਦੀ ਮੈਂ ਦਾਸਤਾਨ ਆਪ ਜੀ ਦੀ ਸੇਵਾ ਵਿੱਚ ਆਰੰਭ ਕਰਨ ਲੱਗਾ, ਉਦੋਂ ਇਹ ਪਿੰਡ ਫਰੀਦਕੋਟ ਜ਼ਿਲ੍ਹੇ ਵਿੱਚ ਸੀ। ਬਾਪੂ ਕੇਹਰ ਸਿੰਘ ਰਹਿੰਦਾ ਆ ਪਿੰਡ ਦੇ ਵਿੱਚ, ਉਹਦੀ ਘਰਵਾਲੀ ਬਸੰਤ ਕੌਰ ਆ। ਰੱਬ ਦੀ ਭੈ ਔਰ ਭਾਵਨੀ ਵਿੱਚ ਰਹਿਣ ਵਾਲੇ ਆ।
ਲਓ ਜੀ,
ਉਹਨਾਂ ਦੇ ਘਰ ਦੇ ਵਿੱਚ ਸੰਤਾਨ ਹੋਈ, ਪੁੱਤ ਦਾ ਨਾਮ ਰੱਖਿਆ ਗਿਆ ਨਛੱਤਰ ਸਿੰਘ। ਨਛੱਤਰ ਸਿੰਘ ਜਵਾਨ ਹੋਇਆ, ਉਹਦਾ ਵਿਆਹ ਬੀਬੀ ਸਰਜੀਤ ਕੌਰ ਦੇ ਨਾਲ ਕੀਤਾ ਗਿਆ। ਅਕਾਲ ਪੁਰਖ ਵਾਹਿਗੁਰੂ ਦੀ ਭੈ ਭਾਵਨੀ ਵਿੱਚ ਰਹਿਣ ਵਾਲੇ, ਸਿੱਖੀ ਨੂੰ ਪਿਆਰ ਕਰਨ ਵਾਲਾ ਇਹ ਪਰਿਵਾਰ ਆ। ਮਾਂ ਦਾ ਨਾਮ ਰੱਖਿਆ ਗਿਆ ਗੁਰਜੰਟ ਸਿੰਘ।
ਲਓ ਜੀ, ਦਰਸ਼ਨ ਕਰੋ।
ਉਨੱਤੀ ਜੂਨ ਉੱਨੀ ਸੌ ਛਿਆਹਠ ਈਸਵੀ ਵਾਲੇ ਦਿਨ ਬੁੱਧ ਸਿੰਘ ਵਾਲੇ ਪਿੰਡ ਦੇ ਵਿੱਚ ਇਸ ਬੱਚੇ ਦਾ ਜਨਮ ਹੋਇਆ। ਬਚਪਨਾ ਆਰਾਮ ਲਿਆ, ਪੰਜਵੀਂ ਜਮਾਤ ਤੱਕ ਗਿਆ ਸਕੂਲ ਦੇ ਵਿੱਚ ਤੇ ਉਹ ਬਾਅਦ ਕਹਿੰਦਾ ਮੈਂ ਸਕੂਲ ਦੇ ਵਿੱਚ ਹੀ ਜਾਣਾ। ਬਚਪਨਾ ਭਾਵੇਂ ਆਮ ਸੀ, ਪਰ ਦੇਖਣ ਵਾਲੇ ਦੱਸਦੇ ਨੇ, ਕਹਿੰਦੇ ਬੜਾ ਸ਼ਾਂਤ ਤਰੀਕੇ ਨਾਲ ਰਹਿੰਦਾ ਸੀ, ਸ਼ਾਂਤ
ਉਹ ਲੰਗਰ ਲੱਗਾ ਇੱਧਰਲੀ ਸਾਈਡ। ਉਹ ਲੰਗਰ ਤਾਂ ਨਹੀਂ ਖਾਣਾ ਵੀ ਲੰਗਰ ਵਾਲ- ਉਹ ਨਹੀਂ ਨਹੀਂ, ਉਹ ਤਾਂ ਵੀਡੀਓ ਦਿਖਾ ਦਈਏ, ਦਰਸ਼ਨ ਕਰਾ ਦਈਏ।
ਸ਼ਾਂਤੀ ਵਿੱਚ ਜੀਵਨ ਬਤੀਤ ਕਰਦਾ ਪਿਆ। ਛੋਟੀ ਉਮਰ ਦੇ ਵਿੱਚ ਹੀ ਪਿੰਡ ਦੇ ਵਿੱਚ ਬੋਰੀਏ ਸਿੱਖ ਰਹਿੰਦੇ ਆ ਤੇ ਉਹ ਸ਼ਾਮ ਦੇ ਵਕਤ ਸ਼ਿਕਾਰ ਖੇਡਣ ਦੇ ਲਈ ਜਾਂਦੇ ਆ। ਉਹਨਾਂ ਦੇ ਨਾਲ ਸ਼ਿਕਾਰ ਖੇਡਣ ਤੁਰ ਪੈਂਦਾ ਤੇ ਸ਼ਿਕਾਰ ਦੇ ਵਿੱਚ ਨਿਪੁੰਨ ਹੋ ਗਿਆ। ਜਿੱਦਣ ਕਿਤੇ ਗੁਰਜੰਟ ਸਿੰਘ ਨੇ ਜਾਣਾ ਨਾ, ਤੇ ਉਦੋਂ ਬੋਰੀਏ ਸਿੰਘਾਂ ਨੇ ਕਹਿਣਾ ਸਾਨੂੰ ਸ਼ਿਕਾਰ ਨਹੀਂ ਮਿਲਦਾ। ਉਹਨਾਂ ਨੇ ਆ ਕੇ ਕਹਿਣਾ ਬੇ ਜੰਟਿਆ, ਅਕਸਰ ਹੀ ਸਾਡੇ ਪਿੰਡਾਂ ਵਿੱਚ ਰਿਵਾਜ ਹੈ ਜਿਹੜਾ ਨਾਮ ਰੱਖਿਆ ਜਾਂਦਾ, ਉਹ ਤੋਂ ਬਾਅਦ ਉਸ ਨਾਮ ਨੂੰ ਤੋੜ ਕੇ ਛੋਟਾ ਨਾਮ ਰੱਖ ਦਿੱਤਾ ਜਾਂਦਾ, ਜੋ ਗਲਤ ਆ।
ਆਓ ਜਾਣਾ
ਗੁਰਮਤਿ ਦੇ ਅਨੁਸਾਰ ਤਾਂ ਗਲਤ ਆ।
ਪਹਿਲਾਂ ਇੱਧਰ ਦਰਸ਼ਨ ਕਰਾ ਦਿੰਨੇ ਆ।
ਬੰਦੇ ਦਾ ਪੂਰਾ ਨਾਮ ਸਿੰਘ ਔਰ ਕੌਰ ਲਾ ਕੇ ਲੈਣਾ ਚਾਹੀਦਾ। ਇਸੇ ਤਰੀਕੇ ਨਾਲ ਪਿੰਡ ਦੇ ਵਿੱਚ ਪਿੰਡ ਵਾਲੇ ਨੇ ਗੁਰਜੰਟ ਸਿੰਘ ਨੂੰ ਜੰਟਾ ਕਹਿਣਾ ਸ਼ੁਰੂ ਕਰ ਦਿੱਤਾ ਤੇ ਉਹਨਾਂ ਨੇ ਕਿਹਾ, ਜੱਟਾ ਜਦੋਂ ਤੂੰ ਨਹੀਂ ਆਉਣਾ ਸਾਨੂੰ ਸ਼ਿਕਾਰ ਨਹੀਂ ਮਿਲਦਾ।
ਰਸ਼ ਬਹੁਤ ਆ,
ਤੇ ਗੁਰਜੰਟ ਸਿੰਘ ਜਦੋਂ ਸ਼ਿਕਾਰ ਖੇਡਦਾ
ਇੱਧਰ ਹੀ ਰਹਿ ਗਈ।
ਕੋਈ ਨਹੀਂ, ਰਸ਼ ਨਹੀਂ, ਸੰਗਤ ਕੋ ਸੰਗਤ।
ਪਰਿਵਾਰ ਦੇ ਉੱਤੇ ਕਿੰਨਾ ਜ਼ੁਲਮ ਕੀਤਾ ਜਾਂਦਾ, ਤੁਸੀਂ ਜੇ ਬਦਲਾ ਨਹੀਂ ਲੈ ਸਕਦੇ, ਤੁਸੀਂ ਕਾਹਦੇ ਖਾੜਕੂ? ਇਹ ਗੱਲ ਗੇਟ ਨਹੀਂ, ਅੰਦਰ ਗਏ, ਕਿੰਨਾ ਕਿੰਨਾ ਘਾਹ ਹੋਇਆ ਪਿਆ, ਖੁਰਲੀਆਂ ਵਿੱਚ ਘਾਹ ਹੋਇਆ ਪਿਆ, ਡੰਗਰ ਕੋਈ ਨਹੀਂ। ਕਮਰੇ ਵਿੱਚ ਵੜੇ, ਕਮਰੇ ਦੇ ਹਾਲਾਤ ਦੇਖਦੇ ਆ, ਗਾਡਰ ਤੇ ਬਾਲੇ ਪੁਲਸੀਏ ਲਾਹ ਕੇ ਲੈ ਚੁੱਕੇ ਆ, ਤਾਹਾਂ ਨਿਕਲ ਗਈਆਂ ਵੀ ਕਿੱਦਾਂ ਦੇ ਹਾਲਾਤ ਬਣੇ ਪਏ। ਪਰਿਵਾਰ ਬਾਰੇ ਕੁਝ ਨਹੀਂ ਪਤਾ। ਪਰਿਵਾਰ ਬਾਰੇ ਗੁਆਂਢੀਆਂ ਤੋਂ ਪਤਾ ਕੀਤਾ ਤੇ ਉਹਨਾਂ ਨੇ ਕਿਹਾ ਚੰਨੂ ਵਾਲਾ ਪਿੰਡ ਦੇ ਵਿੱਚ ਗੁਰਜੰਟ ਸਿੰਘ ਦੀ ਭੈਣ ਚਰਨਜੀਤ ਕੌਰ ਵਿਆਹੀ ਹੋਈ ਆ, ਉਹਦੇ ਕੋਲੋਂ ਜਾ ਕੇ ਤੁਸੀਂ ਸਾਰੀ ਇਨਫੋਰਮੇਸ਼ਨ ਲੈ ਸਕਦੇ, ਸ਼ਾਇਦ ਉਹਨਾਂ ਨੂੰ ਪਤਾ ਹੋਵੇ ਕਿ ਹਾਲਾਤ ਕਿੱਦਾਂ ਦੇ ਬਣੇ, ਕਿੱਥੇ ਗਏ ਪਰਿਵਾਰ ਵਾਲੇ, ਉਹ ਸਾਰਾ ਕੁਝ ਤੁਹਾਨੂੰ ਦੱਸੇ। ਇਹ ਤਿੰਨੇ ਸਿੰਘ ਚੰਨੂ ਵਾਲਾ ਨਗਰ ਦੇ ਵਿੱਚ ਪਹੁੰਚੇ। ਉੱਥੇ ਜਾ ਕੇ ਜਦੋਂ ਗੇਟ ਖੁੱਲਿਆ ਹੋਇਆ ਸੀ, ਐਂਟਰੀ ਹੋਈ, ਸ਼ਾਮ ਦਾ ਵਕਤ ਆ ਤੇ ਗੁਰਜੰਟ ਸਿੰਘ ਦਾ ਜੀਜਾ ਪ੍ਰਸ਼ਾਦਾ ਛਕ ਰਿਹਾ ਤੇ ਭੈਣ ਚੌਂਕੇ ਵਿੱਚ ਪ੍ਰਸ਼ਾਦੇ ਪਕਾ ਰਹੀ ਆ। ਗੁਰਜੰਟ ਸਿੰਘ ਨੇ ਜਦੋਂ ਇਹ ਗੁਰਜੰਟ ਸਿੰਘ ਦੇ ਜੀਜੇ ਨੇ ਦੇਖਿਆ ਕਿ ਓਪਰੇ ਜਿਹੇ ਬੰਦੇ ਅੰਦਰ ਆ ਰਹੇ ਤੇ ਉਹਨੇ ਕੰਧ ਟੱਪਣ ਦੀ ਕੋਸ਼ਿਸ਼ ਕੀਤੀ ਤੇ ਇੰਨੇ ਚਿਰ ਨੂੰ ਭਾਈ ਸਾਹਿਬ ਹੋਰਾਂ ਨੇ ਆਵਾਜ਼ ਮਾਰੀ, ਅਸੀਂ ਪੁਲਸੀਏ ਨਹੀਂ, ਅਸੀਂ ਗੁਰਜੰਟ ਸਿੰਘ ਦੇ ਮਿੱਤਰ ਆ, ਭਾਈਆ ਜਾਣਾ ਕਿਤੇ, ਆ ਜਾ ਬਾਪ। ਭਾਈਆ ਆਇਆ, ਗੱਲਾਂ ਬਾਤਾਂ ਹੋਈਆਂ, ਪਾਣੀ ਦੀ ਵਾਰੀ ਨੂੰ ਲੈ ਕੇ ਪਾਣੀ ਲਾਉਣ ਚਲਿਆ ਗਿਆ ਖੇਤਾਂ ਵਿੱਚ। ਉਹ ਕਹਿੰਦਾ ਆਪਣੀ ਭੈਣ ਦੇ ਨਾਲ ਗੱਲਾਂ ਕਰੋ। ਭੈਣ ਦੇ ਨਾਲ ਸੱਸ ਦੀਆਂ ਗੱਲਾਂ ਸ਼ੁਰੂ ਹੋਈਆਂ। ਉਹ ਤੋਂ ਬਾਅਦ ਪੁੱਛਿਆ ਪਰਿਵਾਰ ਕਿੱਥੇ ਆ? ਭੈਣ ਨੇ ਜਿਹੜੇ ਸਾਰੀਆਂ ਗੱਲਾਂ ਬਾਤਾਂ ਦੱਸ ਦਿੱਤੀਆਂ ਤੇ ਇਹਨਾਂ ਵੀਰਾਂ ਨੂੰ ਇੱਕ ਗੱਲ ਕਹੀ, ਗੁਰਜੰਟ ਸਿੰਘ ਨੂੰ ਇੱਕ ਮੇਰਾ ਸੁਨੇਹਾ ਦੇ ਕੇ ਆਇਓ। ਜਿਹੜਾ ਸੁਨੇਹਾ ਭੈਣ ਨੇ ਇਹਨਾਂ ਤਿੰਨਾਂ ਸਿੰਘਾਂ ਨੂੰ ਦਿੱਤਾ ਗੁਰਜੰਟ ਸਿੰਘ ਨੂੰ ਦੇਣ ਦੇ ਲਈ, ਢਾਡੀ ਸਿੰਘ ਆਪ ਜੀ ਦੀ ਸੇਵਾ ਵਿੱਚ ਕਿਉਂ ਕਹਿ ਰਹੇ।
ਜੀ ਮੇਰਾ ਇਹ ਸੁਨੇਹਾ ਵੀਰੇ ਨੂੰ ਪਹੁੰਚਾ ਦਿਓ, ਮੇਰਾ ਇਹ ਸੁਨੇਹਾ ਵੀਰੇ ਨੂੰ ਪਹੁੰਚਾ ਦਿਓ, ਮੇਰਾ ਇਹ ਸੁਨੇਹਾ ਵੀਰੇ ਨੂੰ ਪਹੁੰਚਾ ਦਿਓ, ਮੇਰਾ ਇਹ ਸੁਨੇਹਾ ਵੀਰੇ ਨੂੰ ਪਹੁੰਚਾ ਦਿਓ।
ਵਾਹ ਬਈ ਵਾਹ, ਸਰੋਵਰ 'ਚ ਇਸ਼ਨਾਨ। ਚਲੋ ਹੁਣ ਤੁਹਾਨੂੰ ਬਾਹਰ ਦੇ ਮੁੰਡੇ ਨੂੰ ਮੈਂ ਕਿਹਾ ਪੰਘੂੜੇ ਚੜਾ ਦਈਏ। ਜੋੜਾ ਕਰਨੀ ਜਨਤਾ 'ਚ। ਆ ਰਹੇ ਜੀ, ਆ ਰਹੇ
ਕੋਟਲੇ ਵਾਲੀ ਆਪਣੀ ਕੋਟਲੇ ਵਾਲੀ ਨਹੀਂ ਸਾਧ ਸੰਗਤ ਆਈ।
ਹੈ। ਰੋਣਾ ਨੀ ਗਾ ਓਏ, ਲੈ ਕੇ ਨੀ ਦੇਣਾ ਤੈਨੂੰ ਕੋ।
ਓਏ ਉਹ ਨੀ ਜਿਹੜੀ ਲਾਉਂਡਰੀ ਪਾਈ ਦੀ ਆ, ਉਹ ਲੱਭਦੇ
ਦੱਸ ਲੋੜੀਆਂ ਭਾਲਦਾ ਇਹ।
ਆ। ਆਹ ਫੇਰ ਲਾਉਣੇ ਆ।
ਉਹ ਦੇਖ ਲਾ, ਕੀ ਟੱਪਣਾ ਤੂੰ
ਵਾਹਵਾ ਹੀ ਲੱਗੇ ਆ,
ਆ ਕਰਨਾ ਚਾਹੁੰਦਾ?
ਲਾ ਲਈਏ।
ਦੇ ਲੈ, ਮਰਜ਼ੀ ਆ, ਆ ਵੀ ਕਰ ਸਕਦਾ।
ਪਹਿਲਾਂ ਬਣਾ ਲਾ ਸਾਰੀ।
ਉਹ ਦੱਬੀ ਫਿਰਦਾ ਹੀ ਅਗਲਾ।
ਉਹ ਰੋਟੀ ਰੋਟੀ ਉਹ ਮੇਰਾ ਇਹ ਤਾਂ ਉਹ ਖੜ ਜਾ ਬੜਿਆ, ਦੇਖੀਏ ਕਿੱਦਾਂ ਘੁੰਮਦਾ।
ਖੜਿਆ ਤਾਂ ਹੋਇਆ ਹੀ ਆ, ਚੱਲ ਲੈ ਤੈਂ ਮੈਂ ਡਰੀ ਜਾਨਾ।
ਉਹ ਪਹਿਲਾਂ ਦੇਖ ਲਈਏ ਕਿੱਦਾਂ ਵਾ, ਫੇਰ ਚੜ ਜਾਂਦੇ ਆ।
ਐ ਐ ਹੋਣਾ ਐ ਬਸ ਜੋ ਦੇਖੋ ਤੇ ਹੋਰ ਕਿੱਦਾਂ ਤਾਈਓ ਚੜ ਜਾ ਜਾ।
ਉਹ ਇਹ ਤਾਂ ਬੜਾ ਨਾਰਮਲ ਆ, ਇਹ ਚ ਕੀ ਸਵਾਦ ਆਣਾ, ਇਹਦੇ ਵਿੱਚ ਕੀ ਸਵਾਦ ਯਾਰ।
ਆ ਲੈ ਹੁਣੇ ਸਵਾਦ ਆ ਜਾ ਤੇਰੇ ਕਰਨਾ ਉਹਨੇ। ਲੈ ਵੀ ਆ ਬੰਦਾ ਨਹੀਂ ਮੰਨਦਾ, ਪਰ ਨਿਆਣੇ ਵੀ ਅੰਬ ਨਾਲ ਲੜੀ ਜਾਂਦੇ ਆ,
ਪੰਘੂੜੇ ਇੰਨੇ ਵਧੀਆ ਨੀ ਗੇ ਲੱਗੇ।
ਨਿਆਣੇ ਵਾਲੀ ਤੇ ਇਹੀ ਹੁੰਦੇ ਆ।
ਆਪਾਂ ਕਿਹੜਾ ਨਿਆਣੇ ਆ, ਬੋਖਾਂ ਨੇ ਚੜਨਾ ਵਿੱਚ ਜਾਂ ਆਪਣੇ ਨਾਲ ਦੇ ਹੁਣ ਵੀ ਦੋ ਹਜ਼ਾਰ ਯਾਰ। ਕਿਹੜਾ ਨਿਆਣਿਆਂ 'ਚ ਬੋਕ ਕੱਲਾ ਹੋਏ।
ਲੋ ਵੀ ਮੁੰਡਾ ਮੰਨਿਆ ਨਹੀਂ, ਚਲੋ ਕੋਈ ਨਹੀਂ, ਇਹੀ ਮੇਲਾ ਇੰਨਾ ਕੁ ਮੇਲਾ।
ਆ ਇਹ ਕੀ ਜ਼ਿਆਦਾ ਛੋਟਾ ਮੇਲਾ,
ਉਹ ਛੋਟਾ ਨਹੀਂ ਗੱਲ, ਇੱਕ ਟਾਈਮ ਕੁਛ ਵੀ ਨਹੀਂ ਹੋਇਆ, ਬਾਰਾਂ ਵਜੇ ਆ। ਹੌਲੀ ਹੌਲੀ ਸੰਗਤ ਆਈ ਜਾਣੀ ਹੌਲੀ ਹੌਲੀ।
ਆਪਾਂ ਪਹਿਲਾਂ ਆ ਗਏ ਆ, ਆਪਾਂ ਪਹਿਲਾਂ ਆ ਗਏ ਆ। ਕਿੰਨੇ ਕਿੰਨੇ ਦੇ ਆ?
ਕੀ ਹਿਸਾਬ ਕਿਤਾਬ ਆ?
ਇਹ ਵੀਹਾਂ ਚਾਰਾਂ। ਚੱਲ ਕਰੀ ਵੀਹਾਂ ਦੇ ਪਹਿਲਾਂ। ਕਿੰਨੇ ਦੀ ਮਾਰਨੇ ਆ?
ਵੀਹਾਂ। ਲੈ ਬਈ
ਮਾਰਨੇ ਕਿੰਨੇ ਦੀ ਆ? ਐ ਦੀ ਮਾਰਨੇ ਆ।
ਉਹ ਇੱਕ ਮਿੰਟ ਇੱਕ ਮਿੰਟ, ਹਾਂ ਕੀ ਨਿਕਲਿਆ ਖਾਲੀ? ਲੈ ਤੂੰ ਨੁਕਸਾਨ ਕਰਾਤਾ ਵੀਹ ਰੁਪਈਏ ਦਾ।
ਕਰਨੀ ਟਰਾਈ ਕਰ ਲਾ, ਚੱਲ ਮਾਰ ਕੇ ਦੇ, ਜੇ ਲੱਭ ਗਿਆ।
ਲਿਆ ਫੜਾ ਇੱਕ ਮੈਂ ਮਾਰਦਾ। ਤੈਂ ਮਤਲਬ ਵੀਹ ਰੁਪਈਏ ਜਿਤਾ ਕੇ ਦਿੱਤਾ ਹੀ ਉਹ, ਹੁਣ ਦੇਖ ਲਾ ਤੂੰ ਆ ਨੁਕਸਾਨ ਨਹੀਂ।
ਇਹ ਮੁੰਡੇ ਨੇ ਜਿਤਾਤੇ ਵੀਹ ਰੁਪਏ।
ਲੈ ਵੇ ਆ ਇਹਨੇ ਅੱਗੇ ਹਰਾਤੇ, ਹੁਣ ਦੇਖਦੇ ਆ। ਹਾਂ ਓਏ ਹੋਏ ਹੋਏ
ਕਿਉਂ ਜਿੱਤ ਗਏ? ਇਹਦਾ ਅੱਗੇ ਵੀ ਦੱਬਣੇ ਚਾਹੀਦੇ। ਚੱਲ ਮੜਿਆ ਸਾਈਡ ਤਾਂ ਹੋ।
ਕਮਾਉਣ ਲੱਗੇ ਆ ਜੇ ਕਮਾ ਹੋ ਕੇ ਦੇ ਦਿੰਨੇ ਆ।
ਕਰਨੇ ਤੂੰ ਟਰਾਈ ਆ, ਲੈ ਇੱਕ ਮਾਰ ਲਾ ਫਿਰ।
ਲਿਆ ਫੜਾ ਇੱਕ ਮੈਂ ਮਾਰਦਾ।
ਏ ਓ ਜਾ,
ਉਹ ਲੈ ਫੜਾ, ਕੋਈ ਨਹੀਂ ਕੋਈ ਨਹੀਂ। ਓਏ ਹੋਏ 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 ਆ ਤੇਰਾ ਭਲਾ, ਹਰ ਵਾਰੀ ਥੋੜੀ ਹੁੰਦੀ ਆ। ਚੱਲ
ਆਪਾਂ ਨਾ ਪਹਿਲਾਂ ਉੱਤੇ ਸੱਟ ਕੇ ਇਹ ਪੈਂਦਾ ਨਹੀਂ ਪੂਰਾ ਵਿੱਚ ਉਹਦੇ।
ਉਹ
ਥੋੜਾ ਜਿਹਾ ਰਹਿ ਗਿਆ। ਕਰਨੇ ਔਰ ਸਾਰੇ ਥੱਲੇ ਨੂੰ ਡਿੱਗਣੇ ਚਾਹੀਦੇ ਆ।
ਵੀਹ ਰੁਪਈਆ ਦੇ, ਚੱਲ ਦੇ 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 ਵੀਹਾਂ ਚ, ਇਹਨੂੰ ਤਾਂ ਦੇ ਚਾਲੀ ਹੈਗੀ ਕਿ ਦਵਾਂ।
ਉਹ ਕਾਕਾ ਭਾਜੀ ਲਾਉਣ ਲੱਗਾ ਵੀਹਾਂ ਦਾ
ਚਲੋ
ਪਹਿਲਾਂ ਉਦਾਂ ਹੀ ਸਿੱਟ ਕੇ ਦੇ ਲਈਏ। ਏ
ਮੈਂ ਕਿਹਾ ਲਾ ਲਾਂਗੇ ਨਾ ਸਾਰੇ ਆਲੇ ਪਹਿਲਾਂ ਤੂੰ ਮਾਰ।
ਤੂੰ ਯਾਰ
ਚਲੋ। ਓਏ ਹੋਏ ਹੋਏ ਹੋਏ
ਦੋ ਰਹਿ ਗਏ,
ਪੰਜੇ ਡੇਗਣੇ ਪੰਜੇ।
ਦੋ ਰਹਿ ਗਿਆ ਫੇਰ ਵੀ।
<laughs> ਹਿੰਮਤ ਦੇ ਕੇ ਮੈਂ ਚਾੜ ਤੱਕ ਨਹੀਂ ਤੁਹਾਨੂੰ, ਮੈਂ ਵੀਡੀਓ ਬਣਾਉਂਗਾ ਨਾ।
ਇਹ ਯਾਰ ਤੇਰਾ ਨਹੀਂ ਆ ਯਾਰ, ਚੰਡੋਲ ਦਾ ਥੋੜਾ ਡਰ ਜਿਹਾ ਉੱਤੇ ਬਹਿਣ ਦਾ ਆਇਆ।
ਹਾਂ ਚਲੋ ਚਲੋ ਚਲੋ। ਲੈ ਬਾਈ ਬੰਦੇ ਚਾੜਤੇ, ਮੈਂ ਟਿਕਟ ਲਈ ਆਣ ਮੈਂ। ਚੱਲ ਚੱਲ। ਓ ਪਾਲੀ ਓਏ ਇੱਕ ਮਿੰਟ, ਉਹ ਤੇਰਾ ਭਲਾ ਹੋ। ਉਹ ਗੱਲ ਸੁਣ ਓਏ ਓਏ, ਉਹ ਇਹਨੂੰ ਬਾਹਰ ਆ ਫੜ ਚ ਬਣਾ ਲਈ। ਚੱਲ ਠੀਕ। ਲੈ ਵੀ ਆਪਾਂ ਖੜ ਕੇ ਦੇਖਣਾ, ਆਪਣਾ ਔਖਾ ਵਾ। ਇਹਨੂੰ ਥੋੜਾ ਤੇਜ਼, ਹਲਕਾ ਜਿਹਾ ਤੇਜ਼ ਰੱਖਿਓ, ਉੱਪਰ ਨਿਆਣੇ ਬੈਠੇ ਸੱਚ ਤਾਂ ਰਹਿਣ ਹਿਸਾਬ ਨਾਲ ਹੀ ਚੰਗਾ ਵਾ। ਓਏ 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 ਆ ਗਈ ਮੈਂ ਹਰਦੀਪ ਓਏ ਓਏ ਆ ਦੇਖ ਆ ਦੇਖ। ਲੈ ਇਹ ਬੰਦੇ ਚਾੜਦੇ ਆ। ਓਏ ਆ ਦੇਖ ਓਏ ਆ ਕਰਦਾ ਹਰਦੀਪ ਦੇਖ। ਆ ਜਾਓ ਆ ਜਾਓ ਹੁਣ। ਲੈ ਵੀ ਜੰਗ ਜਿੱਤ ਕੇ ਆ ਗਏ ਆ। ਮਜ਼ਾ ਆਇਆ?
ਆਹ ਬੰਦਾ ਡਰ ਗਿਆ। ਮੈਂ ਕਿਹਾ ਗੁੱਡੇ ਦਾ ਇੰਸ਼ੋਰੈਂਸ ਹੋਇਆ, ਮੇਰਾ ਇੰਸ਼ੋਰੈਂਸ ਵੀ ਨਹੀਂ ਹੋਇਆ। ਨਹੀਂ ਮੇਰਾ ਹੈਗਾ ਆ। ਤੇ ਤਦੇ।
ਇਹ ਕਿੰਨੇ ਮਿੰਟ ਜੀ ਬੱਲੀ ਭਾਈ?
ਪੰਜ ਦਾ ਦਸ ਕੁ ਮਿੰਟ ਤੇ ਲਾਇਆ ਹੀ ਆ ਉਹਨੇ, ਦਸ ਮਿੰਟ ਤੇ ਲਾਇਆ ਹੀ ਆ ਉਹਨੇ। ਹੋਰ ਤੇਰ, ਮੈਂ ਕਿਹਾ ਹੋਰ ਤੇਰੇ ਕਰਦੇ ਨੇ, ਹੋਰ ਤੇਰੇ ਕਰਤਾ। ਚੱਲ ਠੀਕ ਆ। ਫਿਲਟਰ ਵਾਲੇ ਨੇ ਫਿਲ- ਫਿਲਟਰ ਵਾਲੇ ਨੇ ਆਉਣਾ ਵਾ। ਆਹ। ਚਲੋ ਜੀ, ਦਰਸ਼ਨ ਕਰ ਲਓ ਤੇ ਚੱਲੀਏ ਹੁਣ।